ਅੱਜ ਦੀ ਇਸ ਵੀਡੀਓ ਬਣਾਉਣ ਦਾ ਮਕਸਦ ਹੈ ਜੀ ਤੁਹਾਨੂੰ ਸੱਚੀਆਂ ਘਟਨਾਵਾਂ ਦੱਸਣੀਆਂ ਜੋ ਕਿ ਇਸ ਇਲਾਕੇ ਦੇ ਵਿੱਚ ਆਉਣ ਦੇ ਦੌਰਾਨ ਮੇਰੇ ਨਾਲ ਹੋਈਆਂ, ਮੇਰੇ ਸਾਥੀਆਂ ਦੇ ਨਾਲ ਹੋਈਆਂ ਅਤੇ ਇਸ ਇਲਾਕੇ ਹੁਸ਼ਿਆਰਪੁਰ ਦੇ ਕੰਢੀ ਏਰੀਆ ਦੇ ਵਿੱਚ ਰਹਿੰਦੇ ਜਿੰਨੇ ਵੀ ਲੋਕ ਆ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਜਾਂ ਜਿਨ੍ਹਾਂ ਦੀਆਂ ਸਾਨੂੰ ਸਟੋਰੀਆਂ ਪਤਾ ਚੱਲੀਆਂ ਵੀ ਉਹਨਾਂ ਨਾਲ ਇਹ ਇਹ ਘਟਨਾਵਾਂ ਹੋਈਆਂ, ਉਹਨਾਂ ਦਾ ਜੰਗਲੀ ਜਾਨਵਰਾਂ ਨਾਲ ਟਾਕਰਾ ਹੋਇਆ, ਕਈ ਸਾਨੂੰ ਸਟੋਰੀਆਂ ਲੋਕਾਂ ਨੇ ਦੱਸੀਆਂ। ਸੋ ਉਹਨਾਂ ਸਟੋਰੀਆਂ ਦੇ ਵਿੱਚੋਂ ਹੀ ਕੁਛ ਸਟੋਰੀਆਂ ਤੁਹਾਨੂੰ ਮੈਂ ਸੱਚੀਆਂ ਕਹਾਣੀਆਂ, ਸੱਚੀਆਂ ਘਟਨਾਵਾਂ ਅੱਜ ਸੁਣਾਉਣ ਜਾ ਰਿਹਾ। ਅਤੇ ਇਹ ਵੀ ਮਕਸਦ ਆ, ਕਈ ਮੇਰੇ ਭਰਾ ਕਹਿੰਦੇ ਆ ਵੀ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਕਿੱਥੇ ਜੰਗਲ ਆ, ਜੰਗਲ ਹੈ ਨਹੀਂ ਗੇ, ਪਹਾੜ ਹੈ ਨਹੀਂ ਗੇ। ਸੋ ਉਹ ਵੀ ਇਹ ਵੀਡੀਓ ਦੇਖਣ ਨਾਲ ਮੈਂ ਇਸ ਵਕਤ ਆਪਣੇ ਪੰਜਾਬ ਦੇ ਇਲਾਕੇ ਦੇ ਵਿੱਚ ਹਾਂ, ਆਪਣੇ ਪੰਜਾਬ ਦੇ ਕੰਢੀ ਏਰੀਆ ਦੇ ਵਿੱਚ ਹਾਂ। ਸੋ ਤੁਸੀਂ ਦੇਖ ਲਓ ਭਰਾਓ, ਇਹ ਪੰਜਾਬ ਦਾ ਹੀ ਏਰੀਆ ਆ, ਠੀਕ ਹੈ ਜੀ। ਅਤੇ ਬਾਕੀ ਸਾਡੇ ਜੰਗਲੀ ਜਾਨਵਰਾਂ ਨਾਲ ਟਾਕਰੇ ਵੀ ਹੁੰਦੇ ਰਹੇ ਆ।
ਇਸੇ ਕਰਕੇ ਆ ਫੋਟੋ
ਆਹ ਮੈਂ ਤੁਹਾਨੂੰ ਸਕਰੀਨਸ਼ਾਟ ਵੀ ਲਾ ਦਿੱਤਾ ਉੱਪਰ, ਤੁਸੀਂ ਦੇਖ ਸਕਦੇ ਹੋ, ਜੋ ਕਿ ਲੈਪੜ ਨੇ ਸ਼ਿਕਾਰ ਕੀਤਾ ਹੋਇਆ ਸੀ।
ਲੋ ਭਾਜੀ, ਕੈਮਰਾ ਫੜੋ, ਮੇਰੀ ਤਾਂ ਚਲੋ ਸਾਹਮਣੇ ਤੇ ਲਾਉਣੀ।
ਸੋ ਹੁਣ ਆਪਾਂ ਸਟੋਰੀ ਵੱਲ ਵੱਧਦੇ ਹਾਂ। ਸੱਚੀ ਕਹਾਣੀ, ਸੱਚੀ ਘਟਨਾ ਜੋ ਕਿ ਮੇਰੇ ਨਾਲ ਅਤੇ ਮੇਰੇ ਸਾਥੀ ਦੇ ਨਾਲ ਹੋਈ, ਉਹ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਹਾਂ। ਹੁਣ ਨਾਲ ਨਾਲ ਤੁਸੀਂ ਵਿਊ ਵੀ ਦੇਖਦੇ ਜਾਓ, ਲਾਸਟ ਤੱਕ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ, ਸਾਰਾ ਏਰੀਆ ਜਿੰਨਾ ਵੀ ਮੈਂ ਦੇਖਿਆ ਸਾਰਾ ਘੁਮਾਵਾਂਗੇ। ਸਟੋਰੀ ਹੈਗੀ ਹੈ ਜੀ ਪਿੰਡ ਕੋਟ ਪਟਿਆਲ ਦੀ। ਜਦੋਂ ਕਿ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਸੀਗੀ, ਕੰਢੀ ਏਰੀਏ ਦੇ ਪਿੰਡ ਆ ਇਹ ਪਿੰਡ ਕੋਟ ਪਟਿਆਲ ਹੁਸ਼ਿਆਰਪੁਰ ਦਾ ਜੀ। ਸੋ ਸਾਨੂੰ ਪਤਾ ਲੱਗਾ ਵੀ ਉਸ ਪਿੰਡ ਦੇ ਵਿੱਚ ਇੱਕ ਪੰਡਤਾਂ ਦਾ ਮੁਹੱਲਾ ਨਾਂ ਦੇ ਨਾਲ ਇੱਕ ਜਗ੍ਹਾ ਮਸ਼ਹੂਰ ਆ, ਇੱਕ ਪਿੰਡ ਆ ਛੋਟਾ ਜਿਹਾ, ਕਾਫੀ 20-25 ਘਰ, ਕਾਫੀ ਸਟਰੈਂਥ ਦੇ ਵਿੱਚ ਘਰ ਉੱਥੇ ਮੌਜੂਦ ਸੀਗੇ ਪਹਾੜੀ ਦੇ ਉੱਪਰ, ਜੋ ਕਿ 200-300 ਫੁੱਟ ਉੱਚੀ ਪਹਾੜੀ ਸੀ, ਜਿਹਦੇ ਉੱਪਰ ਕਿ ਉਹ ਘਰ ਸੀਗੇ। ਪਰ ਕਿਸੇ ਕਾਰਨ ਕਰਕੇ, ਸਹੂਲਤਾਂ ਨਾ ਹੋਣ ਕਰਕੇ ਜਾਂ ਪਹਾੜ ਅਤੇ ਜੰਗਲ ਦੇ ਵਿੱਚ ਹੋਣ ਕਰਕੇ ਉੱਥੋਂ ਲੋਕ ਜਿਹੜੇ ਆ ਪਲਾਇਨ ਕਰਕੇ ਉਹਨਾਂ ਨੇ ਉੱਥੋਂ ਆਪਣੇ ਜਿਹੜਾ ਘਰ ਬਾਰ ਆ ਉਹ ਸ਼ਿਫਟ ਕਰ ਲਿਆ ਹੌਲੀ ਹੌਲੀ ਅਤੇ ਉਹ ਪਹਾੜੀ ਤੋਂ ਥੱਲੇ ਆ ਗਏ, ਯਾਨੀ ਕਿ ਜੰਗਲ ਤੋਂ ਥੱਲੇ ਆ ਗਏ। ਥੋੜ੍ਹਾ ਕਸਬੇ ਦੇ ਵਿੱਚ ਜਿੱਥੇ ਮੇਨ ਮੇਨ ਰੋਡ 'ਤੇ ਲੋਕ ਰਹਿੰਦੇ ਨੇ, ਉਹ ਉੱਥੇ ਆ ਗਏ। ਅਤੇ ਅਸੀਂ ਉੱਥੇ ਵੀਡੀਓ ਬਣਾਉਣ ਵਾਸਤੇ ਗਏ। ਸਾਨੂੰ ਕਾਫੀ ਸਮਾਂ ਹੋ ਗਿਆ ਸੀਗਾ ਲੱਭਦੇ ਲੱਭਦੇ ਲੱਭਦੇ, ਕਿਉਂਕਿ ਲੋਕੇਸ਼ਨ ਬਾਰੇ ਪੂਰੀ ਜਾਣਕਾਰੀ ਨਹੀਂ ਸੀ ਸਾਨੂੰ। ਸੋ ਅਸੀਂ ਲੱਭਦੇ ਲੱਭਦੇ ਆਖਰਕਾਰ ਉਸ ਪਿੰਡ ਤੱਕ ਪਹੁੰਚ ਗਏ, ਉਸ ਮੁਹੱਲੇ ਤੱਕ ਪਹੁੰਚ ਗਏ। ਸਾਨੂੰ ਪਿੰਡ ਦੇ ਲੋਕਾਂ ਨੇ ਵੀ ਰੋਕਿਆ ਵੀ ਇਸ ਵਕਤ ਉੱਥੇ ਜਾਣਾ ਖਤਰਨਾਕ ਹੈ, ਕਿਉਂਕਿ ਸ਼ਾਮ ਦਾ ਸਮਾਂ ਹੋ ਗਿਆ ਸੀਗਾ।
4, 4:30, 5 ਦਾ ਸਮਾਂ ਹੋ ਗਿਆ ਸੀਗਾ। ਜੰਗਲੀ ਜਾਨਵਰਾਂ ਨੇ ਨਿਕਲਣਾ ਸ਼ੁਰੂ ਕਰ ਦਿੱਤਾ ਸੀਗਾ, ਆਵਾਜ਼ਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਪਰ ਫਿਰ ਵੀ ਅਸੀਂ ਇੰਨੀ ਮਿਹਨਤ ਕਰਕੇ ਉੱਥੇ ਪਹੁੰਚੇ ਸੀਗੇ ਅਤੇ ਏਰੀਆ ਵੀ ਬਹੁਤ ਦੂਰ ਹੋਣ ਕਰਕੇ ਮੈਂ ਅਤੇ ਮੇਰੇ ਸਾਥੀ ਨੇ ਇਹ ਫੈਸਲਾ ਲਿਆ ਵੀ ਵੀਡੀਓ ਜ਼ਰੂਰ ਬਣਾਈ ਜਾਊਗੀ, ਇਸ ਇਲਾਕੇ ਬਾਰੇ ਜ਼ਰੂਰ ਜਾਣਕਾਰੀ ਦਿੱਤੀ ਜਾਊਗੀ। ਉਸ ਵੀਡੀਓ ਦਾ ਲਿੰਕ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ, ਤੁਸੀਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਉਹ ਵੀਡੀਓ ਦੇਖ ਸਕਦੇ ਆ। ਮੈਂ ਸਾਰੀਆਂ ਵੀਡੀਓ, ਜਿੰਨੀ ਜਿੰਨੀ ਕਹਾਣੀ ਦੱਸ ਰਿਹਾ, ਮੈਂ ਸਾਰੀਆਂ ਵੀਡੀਓ ਨੀਚੇ ਪਾਊਂਗਾ। ਸੋ ਅਸੀਂ ਵੀਡੀਓ ਬਣਾਉਣੀ ਸ਼ੁਰੂ ਕੀਤੀ। ਕਾਫੀ ਉਚਾਈ 'ਤੇ ਸੀਗਾ ਉਹ ਮਕਾਨ, ਉਹ ਘਰ ਜਿੰਨੇ ਵੀ ਸੀਗੇ। ਪਰ ਜਦੋਂ ਅਸੀਂ ਉਸ ਮਕਾਨ ਦੇ ਵਿੱਚ ਗਏ ਤਾਂ ਸਾਨੂੰ ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ, ਇੱਕ ਅਜੀਬ ਹੀ ਸੁਨਸਾਨ, ਜਿੱਦਾਂ ਆਪਾਂ ਕਿਸੇ ਸੁੰਨਮਸਾਨ ਜਗ੍ਹਾ 'ਤੇ ਜਾਂਦੇ ਹਾਂ ਅਤੇ ਅਜੀਬ ਜਿਹਾ ਉੱਥੇ ਸਾਨੂੰ ਅਹਿਸਾਸ ਹੋਇਆ। ਮੈਨੂੰ ਨਹੀਂ ਪਤਾ, ਮੈਂ ਕੋਈ ਇਹਦੇ ਵਿੱਚ ਇਹਨੂੰ ਕਹੂੰ ਭੂਤ ਪ੍ਰੇਤ ਦੇ ਨਾਲ ਨਹੀਂ ਜੋੜੂੰਗਾ ਜਾਂ ਕਿਸੇ ਹੋਰ ਚੀਜ਼ ਦੇ ਨਾਲ ਨਹੀਂ ਜੋੜੂੰਗਾ। ਅਜੀਬ ਹੀ ਇੱਕ ਅਹਿਸਾਸ ਹੋਇਆ, ਇੱਕ ਅਜੀਬ ਤਰ੍ਹਾਂ ਦਾ ਸਾਨੂੰ ਡਰ ਉੱਥੇ ਮਹਿਸੂਸ ਹੋਣਾ ਚਾਲੂ ਹੋ ਗਿਆ। ਸ਼ਾਮ ਦੇ ਵਕਤ ਹਨੇਰਾ ਜਦੋਂ ਹੋ ਜਾਂਦਾ ਅਤੇ ਡਰ ਤਾਂ ਹੋਣਾ ਚਾਲੂ ਲੱਗ ਹੀ ਜਾਂਦਾ, ਡਰ ਤਾਂ ਲੱਗਦਾ ਹੀ ਲੱਗਦਾ। ਸੋ ਉਹਨਾਂ ਖਾਲੀ ਘਰਾਂ ਨੂੰ ਅਸੀਂ ਰਿਕਾਰਡ ਕਰਨਾ ਸ਼ੁਰੂ ਕੀਤਾ। ਦੇਖ ਕੇ ਇੱਦਾਂ ਨਹੀਂ ਸੀ ਲੱਗ ਰਿਹਾ ਵੀ ਉਹ ਜਿਹੜੇ ਘਰ ਆ ਇਹ ਖਾਲੀ ਆ ਜਾਂ ਇੱਥੋਂ ਲੋਕ ਛੱਡ ਕੇ ਜਾ ਚੁੱਕੇ ਆ। ਇੱਦਾਂ ਲੱਗਦਾ ਸੀ ਦੂਰੋਂ ਦੇਖ ਕੇ ਵੀ ਹੁਣੇ ਹੀ ਕੋਈ ਨਾ ਕੋਈ ਬੰਦਾ ਘਰੋਂ ਬਾਹਰ ਨਿਕਲ ਆਊਗਾ ਅਤੇ ਸਾਨੂੰ ਬੁਲਾਊਗਾ ਅਤੇ ਅਸੀਂ ਉਹਦੇ ਨਾਲ ਗੱਲਬਾਤ ਕਰਾਂਗੇ। ਨਵੇਂ, ਬਿਲਕੁਲ ਨਵੇਂ ਘਰ ਵੀ ਲੋਕ ਛੱਡ ਕੇ ਚਲੇ ਗਏ ਸੀਗੇ। ਇੱਦਾਂ ਦੇ ਵੀ ਘਰ ਸੀ ਜਿਨ੍ਹਾਂ ਦੇ ਘਰਾਂ ਦੇ ਬਾਹਰ ਸੀਮੈਂਟ ਦੀਆਂ ਬੋਰੀਆਂ ਜਾਂ ਬੱਜਰੀ ਜਾਂ ਰੇਤਾ ਰੱਖੀ ਹੋਈ ਸੀ। ਰਿਪੇਅਰ ਕਰਨ ਦੇ ਦੌਰਾਨ ਹੀ ਲੋਕ ਉੱਥੋਂ ਛੱਡ ਕੇ ਚਲੇ ਗਏ। ਕੋਈ ਉਹਨਾਂ ਦੀ ਆਪਣੀ ਮਜਬੂਰੀ ਹੋਏਗੀ ਜਾਂ ਸਹੂਲਤਾਂ ਦੀ ਕਮੀ ਹੋਏਗੀ। ਹੋਰ ਮੈਂ ਕਿਸੇ ਕਾਰਨ ਦੇ ਵੱਲ ਕੋਈ ਇਸ਼ਾਰਾ ਨਹੀਂ ਕਰੂੰਗਾ ਵੀ ਕੋਈ ਭੂਤ ਪ੍ਰੇਤ ਜਾਂ ਹੋਰ। ਹਾਂ, ਜਾਨਵਰਾਂ ਦਾ ਡਰ ਜ਼ਰੂਰ ਹੈਗਾ ਉੱਥੇ। ਜਾਨਵਰ, ਜੰਗਲੀ ਜਾਨਵਰ ਜ਼ਰੂਰ ਹੈਗੇ ਆ। ਬਹੁਤ ਜੰਗਲੀ ਘਣਾ ਇਲਾਕਾ ਆ। ਸੋ ਅਸੀਂ ਬਣਾਉਣੀ ਚਾਲੂ ਕੀਤੀ। 5, 5:30, ਤਕਰੀਬਨ 5:45 ਦਾ ਸਮਾਂ ਹੋ ਗਿਆ। ਆਵਾਜ਼ ਜਾਨਵਰਾਂ ਦੀ ਆਉਣੀ ਚਾਲੂ ਹੋ ਗਈ ਤਾਂ ਮੇਰੇ ਮੋਹਰ ਦੀ, ਬਿਲਕੁਲ ਮੇਰੇ ਫਰੰਟ ਤੋਂ ਇੱਕ ਜੰਗਲੀ ਜਾਨਵਰ, ਜਿਹਨੂੰ ਕਿ ਆਪਾਂ ਹਿਰਨ ਕਹਿ ਦਿੰਦੇ ਹਾਂ, ਉਹਨੇ ਬਿਲਕੁਲ ਜੰਪ ਕੀਤਾ ਅਤੇ ਮੇਰੇ ਅੱਗੇ ਦੀ ਉਹ ਜੰਪ ਮਾਰ ਕੇ ਗਿਆ। ਮੈਂ ਉਸ ਵਕਤ ਬਾਂਸਾਂ ਦੇ ਓਹਲੇ ਲੁਕਿਆ ਹੋਇਆ ਸੀਗਾ। ਬਾਂਸ ਮੇਰੇ ਅੱਗੇ ਸੀਗਾ ਅਤੇ ਬਾਂਸ ਮੇਰੇ ਪਿੱਛੇ ਸੀਗੇ ਅਤੇ ਮੈਂ ਸ਼ੂਟ ਕਰ ਰਿਹਾ ਸੀਗਾ, ਜਿਹਨੂੰ ਕਿ ਆਪਾਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹਾਂ। ਅਗਰ ਤੁਸੀਂ ਜਾਓਗੇ ਤਾਂ ਵੀਡੀਓ 'ਚ ਤੁਹਾਨੂੰ ਉਹ ਹਿਰਨ ਨਜ਼ਰ ਵੀ ਆ ਜਾਊਗਾ। ਮੈਂ ਸੋਚਿਆ, ਮੈਂ ਕਿਹਾ ਵੀ ਹਿਰਨ ਆ, ਕੋਈ ਚੱਕਰ ਨਹੀਂ। ਮੈਂ ਭਾਜੀ ਨੂੰ ਵੀ ਦੱਸਿਆ ਜੋ ਮੇਰੇ ਨਾਲ ਆਏ ਸੀ ਸ਼ੂਟ ਕਰਨ ਵਾਸਤੇ। ਉਹ ਕਹਿੰਦੇ ਕੋਈ ਪਰਵਾਹ ਨਹੀਂ, ਹਿਰਨ ਆ, ਡਰਨ ਵਾਲੀ ਕੋਈ ਗੱਲ ਨਹੀਂ। ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਉਸ ਹਿਰਨ ਦੇ ਮਗਰ ਤੇਂਦੂਆ, ਲੈਪੜ ਜਿਹਨੂੰ ਆਪਾਂ ਸ਼ੇਰ ਵੀ ਕਹਿ ਦਿੰਦੇ ਹਾਂ, ਉਹ ਲੱਗਾ ਹੋਇਆ ਹੈ। ਮੈਂ ਉੱਥੋਂ ਹਟ ਹਟ ਕੇ ਉੱਪਰ ਘਰ ਦੀ ਬੈਕ ਸਾਈਡ 'ਤੇ ਇੱਕ ਘਰ ਟੁੱਟਾ ਹੋਇਆ ਸੀਗਾ, ਉਹਦੀ ਬੈਕ ਸਾਈਡ 'ਤੇ ਮੈਂ ਦੀਵਾਰ ਦੇ ਨਾਲ ਲੱਗ ਕੇ ਦੇਖਣਾ ਸ਼ੁਰੂ ਕੀਤਾ ਵੀ ਸ਼ਾਇਦ ਉਹ ਹਿਰਨ ਮੈਨੂੰ ਦੁਬਾਰਾ ਮਿਲ ਜਾਵੇ ਤਾਂ ਮੈਂ ਉਹਨੂੰ ਸ਼ੂਟ ਕਰ ਸਕਾਂ। ਭਾਜੀ ਉਸ ਘਰ ਦੀ ਫਰੰਟ 'ਤੇ ਡੋਰ 'ਤੇ ਸ਼ੂਟ ਕਰ ਰਹੇ ਸੀਗੇ ਅਤੇ ਮੈਂ ਉਸ ਘਰ ਦੀ ਦੀਵਾਰ ਦੇ ਮਗਰ ਸੀਗਾ, ਜਿੱਥੋਂ ਕਿ ਉਹ ਛਲਾਂਗ ਮਾਰ ਕੇ ਗਿਆ ਸੀ। ਮੈਨੂੰ ਇਹ ਨਹੀਂ ਸੀ ਪਤਾ ਵੀ ਮੇਰੇ ਅੱਗੇ ਤੇਂਦੂਏ ਨੇ, ਸ਼ੇਰ ਨੇ ਆ ਜਾਣਾ ਆ। ਤੁਸੀਂ ਯਕੀਨ ਨਹੀਂ ਕਰੋਗੇ ਦੋਸਤੋ, ਕਾਸ਼ ਮੈਂ ਉਹ ਪਲ ਜਿਹੜਾ ਆ ਰਿਕਾਰਡ ਕਰ ਸਕਦਾ ਅਤੇ ਤੁਹਾਨੂੰ ਦਿਖਾ ਸਕਦਾ। ਉਹ ਤੇਂਦੂਏ ਨੇ ਮੈਨੂੰ 15 ਸੈਕਿੰਡ ਵਾਸਤੇ ਅੱਖਾਂ 'ਚ ਅੱਖਾਂ ਪਾ ਕੇ ਮੈਂ ਉਸ ਤੇਂਦੂਏ ਦੇ ਦੇਖਿਆ। ਆਪਣੀ ਜ਼ਿੰਦਗੀ ਦੇ ਵਿੱਚ ਫਸਟ ਟਾਈਮ ਮੈਂ ਕਿਸੇ ਤੇਂਦੂਏ ਨੂੰ ਦੇਖਿਆ ਜਾਂ ਸ਼ੇਰ ਕਹਿ ਲਓ, ਜਿਹਨੂੰ ਆਪਾਂ ਆਮ ਭਾਸ਼ਾ ਦੇ ਵਿੱਚ ਕਹਿ ਦਿੰਦੇ ਹਾਂ। ਫਸਟ ਟਾਈਮ ਮੇਰਾ ਆਹਮਣਾ ਸਾਹਮਣਾ ਸ਼ੇਰ ਦੇ ਨਾਲ, ਤੇਂਦੂਏ ਦੇ ਨਾਲ ਹੋਇਆ। 15 ਸੈਕਿੰਡ ਵਾਸਤੇ ਉਹ ਮੈਨੂੰ ਦੇਖਦਾ ਰਿਹਾ। ਮੇਰਾ ਮੋਬਾਈਲ ਥੱਲੇ ਹੋ ਗਿਆ, ਮੈਂ ਰਿਕਾਰਡ ਨਹੀਂ ਕਰ ਸਕਿਆ। ਹਾਲਾਂਕਿ ਮੈਂ ਹਿਰਨ ਨੂੰ ਜ਼ਰੂਰ ਰਿਕਾਰਡ ਕੀਤਾ ਸੀ ਭੱਜਦੇ ਨੂੰ, ਜਿਹਨੂੰ ਕਿ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। 15 ਸੈਕਿੰਡ ਦੇਖਣ ਤੋਂ ਬਾਅਦ ਉਹਨੇ ਕੀ ਕੀਤਾ, ਉਹਨੇ ਜੰਪ ਮਾਰਿਆ ਥੱਲੇ ਪਹਾੜੀ ਤੋਂ ਝਾੜੀਆਂ ਦੇ ਵਿੱਚ ਦੀ ਅਤੇ ਉਹ ਹਿਰਨ ਦੇ ਮਗਰ ਹੋ ਗਿਆ। ਮੈਨੂੰ ਇਹ ਲੱਗ ਰਿਹਾ ਸੀ ਉਹਨਾਂ 15 ਸੈਕਿੰਡ ਦੇ ਵਿੱਚ ਵੀ ਅੱਜ ਨਹੀਂ ਮੈਂ ਬਚਦਾ, ਬਸ ਅੱਜ ਕੁਛ ਨਾ ਕੁਛ ਤਾਂ ਜ਼ਰੂਰ ਹੋਊਗਾ ਮੇਰੇ ਨਾਲ, ਮੇਰਾ ਟਾਕਰਾ ਜਾਂ ਮੇਰਾ ਮੁਕਾਬਲਾ ਇਹਦੇ ਨਾਲ ਜ਼ਰੂਰ ਹੋਊਗਾ। ਸ਼ੇਰ ਦੇ ਨਾਲ ਚਲੋ ਮੇਰਾ ਕੀ ਮੁਕਾਬਲਾ, ਉਹ ਇੱਕ ਜੰਗਲੀ ਜਾਨਵਰ ਆ। ਪਰ ਫਿਰ ਵੀ ਮੈਂ ਆਪਣੇ ਆਪ ਨੂੰ ਉਹਨਾਂ 15 ਸਕਿੰਟਾਂ ਦੇ ਵਿੱਚ ਬਿਲਕੁਲ ਤਿਆਰ ਕਰ ਰਿਹਾ ਸੀ ਵੀ ਮੈਂ ਕੀ ਕਰਨਾ ਹੈ। ਮੇਰੇ ਕੋਲ ਇੱਕ ਟਰਾਈਪੋਡ ਵੀ ਸੀਗਾ। ਮੈਂ ਕਈ ਚੀਜ਼ਾਂ ਸੋਚ ਰਿਹਾ ਸੀ ਵੀ ਮੈਂ ਇੱਦਾਂ ਕਰੂੰਗਾ, ਮੈਂ ਉੱਦਾਂ ਕਰੂੰਗਾ। ਤੁਸੀਂ ਸੋਚ ਨਹੀਂ ਸਕਦੇ ਵੀ ਮੈਂ 15 ਸੈਕਿੰਡ ਦੇ ਵਿੱਚ ਕੀ ਕੀ ਗੱਲਾਂ ਸੋਚ ਲਈਆਂ। ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨੇ ਜੰਪ ਮਾਰਿਆ ਅਤੇ ਉਹ ਚਲਾ ਗਿਆ। ਫਿਰ ਵੀ ਸਾਨੂੰ ਆਵਾਜ਼ਾਂ ਆਉਂਦੀਆਂ ਰਹੀਆਂ। ਅਸੀਂ ਇੱਕ ਉੱਥੇ ਘਰ ਟੁੱਟਾ ਹੋਇਆ ਸੀਗਾ, ਜਿਹਦੀਆਂ ਕਿ ਉੱਪਰੋਂ ਛੱਤ ਟੁੱਟੀ ਹੋਈ ਸੀਗੀ ਅਤੇ ਦਰਵਾਜ਼ਾ ਉਹਦਾ ਖੁੱਲ੍ਹਾ ਸੀ, ਬਾਹਰੋਂ ਲੋਕ ਨਹੀਂ ਸੀ ਲੱਗਾ। ਭਾਜੀ ਨੂੰ ਜਦੋਂ ਪਤਾ ਲੱਗਾ, ਮੈਂ ਦੱਸਿਆ ਅਤੇ ਉਹ ਕਹਿੰਦੇ ਵੀ ਆਪਾਂ ਹੁਣ ਇੱਥੋਂ ਜਾ ਨਹੀਂ ਸਕਦੇ, ਹਨੇਰਾ ਹੋ ਗਿਆ ਸੀਗਾ। ਉਹਨਾਂ ਘਰਾਂ ਦੀਆਂ ਲਾਈਟਾਂ ਵੀ ਦੇਖੋ, ਕੁਦਰਤੀ ਗੱਲ, ਪਰਮਾਤਮਾ ਦੀ ਕਿੰਨੀ ਕਿਰਪਾ ਹੋਈ, ਲਾਈਟਾਂ ਵੀ ਉਹਨਾਂ ਘਰਾਂ ਦੀਆਂ ਜਗ ਰਹੀਆਂ ਸੀ। ਸ਼ਾਮ ਦਾ ਵੇਲਾ ਹੋ ਗਿਆ ਅਤੇ ਲਾਈਟਾਂ ਵੀ ਆਪਣੇ ਆਪ ਚੱਲ ਪਈਆਂ। ਮੈਨੂੰ ਨਹੀਂ ਪਤਾ ਵੀ ਲਾਈਟਾਂ ਕਿੱਦਾਂ ਚੱਲ ਪਈਆਂ, ਕੀ ਗੱਲਬਾਤ ਹੋਈ। ਉਹਨਾਂ ਘਰਾਂ ਦੀਆਂ ਸਾਰਿਆਂ ਦੀਆਂ ਲਾਈਟਾਂ ਜਿਹੜੀਆਂ ਬਾਹਰਲੇ ਜਿੰਨੇ ਵੀ ਬਲਬ ਸੀਗੇ, ਉਹ ਜਗਣੇ ਸ਼ੁਰੂ ਹੋ ਗਏ। ਅਸੀਂ ਡਿਸਾਈਡ ਕੀਤਾ, ਭਾਜੀ ਨੇ ਵੀ ਡਿਸਾਈਡ ਕੀਤਾ ਵੀ ਆਪਾਂ ਇਸ ਘਰ ਦੇ ਅੰਦਰ ਅੱਧਾ ਪੌਣਾ ਘੰਟਾ ਵੇਟ ਕਰਾਂਗੇ, ਜਦੋਂ ਤੱਕ ਕਿ ਉਹ ਜਾਨਵਰ ਚਲਿਆ ਨਹੀਂ ਜਾਂਦਾ। ਅਸੀਂ ਅੰਦਰ ਸਹਿਮ ਕੇ ਬੈਠ ਗਏ, ਡਰ ਵੀ ਲੱਗ ਰਿਹਾ ਸੀਗਾ। ਅੱਧਾ ਪੌਣਾ ਘੰਟਾ ਅਸੀਂ ਅੰਦਰ ਵੇਟ ਕੀਤੀ। ਅੰਦਰਲੇ ਪਾਸਿਓਂ ਅਸੀਂ ਕੁੰਡਾ ਲਗਾ ਲਿਆ, ਲਗਾ ਕੇ ਅਤੇ ਉਸ ਤੋਂ ਬਾਅਦ ਅਸੀਂ ਬਾਹਰ ਨਿਕਲੇ। ਬਹੁਤ ਧਿਆਨ ਦੇ ਨਾਲ ਅਸੀਂ ਬਾਹਰ ਨਿਕਲੇ, ਆਪਣਾ ਬਾਈਕ ਚੱਕਿਆ, ਮੈਂ ਭਾਜੀ ਨੂੰ ਆਪਣੇ ਪਿੱਛੇ ਬਿਠਾਇਆ, ਮੈਂ ਚਲਾਉਣਾ ਸ਼ੁਰੂ ਕੀਤਾ ਅਤੇ ਅਸੀਂ ਡਰਦੇ ਡਰਦੇ ਹੀ ਉਸ ਇਲਾਕੇ 'ਚੋਂ ਬਾਹਰ ਨਿਕਲੇ।
ਅਤੇ ਥੱਲੇ ਪਿੰਡ ਤੱਕ ਪਹੁੰਚ ਗਏ। ਸਾਨੂੰ ਫਿਰ ਉਹੀ ਬਜ਼ੁਰਗ ਮਿਲੇ ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਸੀ, ਜਿਨ੍ਹਾਂ ਨੇ ਸਾਨੂੰ ਮਨ੍ਹਾ ਕੀਤਾ ਸੀ ਜਾਣ ਵਾਸਤੇ। ਅਸੀਂ ਉਹਨਾਂ ਨੂੰ ਇਹ ਗੱਲਬਾਤ ਦੱਸੀ। ਉਹਨਾਂ ਨੇ ਸਾਨੂੰ ਕਿਹਾ ਵੀ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਮਨ੍ਹਾ ਕੀਤਾ ਸੀ ਵੀ ਤੁਸੀਂ ਇੱਥੇ ਨਾ ਜਾਓ। ਸੋ ਮੇਰਾ ਤੁਹਾਨੂੰ ਇਹ ਦੱਸਣ ਦਾ ਮਕਸਦ ਇਹ ਆ ਵੀ ਖਤਰਨਾਕ ਏਰੀਆ ਆ, ਜਦੋਂ ਵੀ ਜਾਣਾ ਸੇਫਟੀ ਦੇ ਨਾਲ ਜਾਣਾ। ਹੁਣ ਆਪਾਂ ਦੂਜੀ ਸਟੋਰੀ ਦੇ ਵੱਲ ਵੱਧਦੇ ਹਾਂ, ਜਿਹੜੀ ਕਿ ਇੱਥੇ ਦੇ ਹੀ ਇੱਕ ਬਜ਼ੁਰਗ ਦੀ ਆ, ਜਿਨ੍ਹਾਂ ਨੇ ਸਾਨੂੰ ਸੁਣਾਈ ਸੀਗੀ ਜਦੋਂ ਅਸੀਂ ਪਿੰਡ ਮੰਗੂਵਾਲ ਦੇ ਵਿੱਚ ਗਏ ਸੀ। ਪਿੰਡ ਮੰਗੂਵਾਲ ਦੀ ਵੀ ਮੈਂ ਵੀਡੀਓ ਬਣਾਈ ਆ, ਦੋ ਵੀਡੀਓ ਉੱਥੇ ਦੀਆਂ ਬਣਾਈਆਂ ਆ, ਤੁਸੀਂ ਜ਼ਰੂਰ ਦੇਖਿਓ। ਮੈਂ ਉਹਨਾਂ ਦਾ ਲਿੰਕ ਵੀ ਤੁਹਾਨੂੰ ਨੀਚੇ ਦੇ ਦੂੰਗਾ। ਸਭ ਤੋਂ ਪਹਿਲੀ ਸਟੋਰੀ ਆ ਪਿੰਡ ਮੰਗੂਵਾਲ ਦੇ ਹੀ ਇੱਕ ਮਾਤਾ ਜੀ ਆ, ਤੁਹਾਨੂੰ ਮੈਂ ਉਹਨਾਂ ਦੀ ਫੋਟੋ ਜਿਹੜੀ ਆ ਉਹ ਸ਼ੇਅਰ ਕਰ ਦਿੰਦਾ ਇੱਥੇ। ਜਦੋਂ ਅਸੀਂ ਪਿੰਡ ਦੇ ਵਿੱਚ ਸ਼ੂਟ ਕਰ ਰਹੇ ਸੀ ਤਾਂ ਸਾਨੂੰ ਇਹ ਮਾਤਾ ਜੀ ਮਿਲੇ, ਜਿਨ੍ਹਾਂ ਨੇ ਸਾਨੂੰ ਬੁਲਾਇਆ, ਸਾਨੂੰ ਚਾਹ ਪਾਣੀ ਪਿਲਾਇਆ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਵੀ ਦੇਖੋਗੇ ਅਗਰ ਤੁਸੀਂ ਨੀਚੇ ਜਾਂਦੇ ਆ। ਅਸੀਂ ਇਹਨਾਂ ਦੇ ਕੋਲੋਂ ਪੁੱਛਿਆ ਵੀ ਕੀ ਮਾਤਾ ਜੀ ਸੱਚਮੁੱਚ ਹੀ ਇਸ ਇਲਾਕੇ ਦੇ ਵਿੱਚ ਤੇਂਦੂਆ ਜਾਂ ਬਾਘ ਜਾਂ ਸ਼ੇਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉਹ ਹੈਗੇ ਆ? ਸੋ ਮਾਤਾ ਜੀ ਨੇ ਸਾਨੂੰ ਦੱਸਿਆ ਵੀ ਮੈਨੂੰ ਇਸ ਇਲਾਕੇ ਦੇ ਵਿੱਚ ਰਹਿੰਦਿਆਂ ਨੂੰ ਕਾਫੀ ਸਮਾਂ ਹੋ ਗਿਆ ਆ, ਸਾਡੇ ਵੱਡੇ ਬਜ਼ੁਰਗ ਵੀ ਇੱਥੇ ਰਹਿੰਦੇ ਰਹੇ ਆ। ਸੋ ਇਹਨਾਂ ਮਾਤਾ ਜੀ ਨੇ ਸਾਨੂੰ ਦੱਸਿਆ ਵੀ ਕਿਸੇ ਸਮੇਂ ਇਸ ਪਿੰਡ ਮੰਗੂਵਾਲ ਦੇ ਵਿੱਚ ਜੋ ਆ ਉਹ ਸ਼ੇਰ, ਜਿਹਨੂੰ ਆਪਾਂ ਲਾਇਨ ਕਹਿ ਦਿੰਦੇ ਹਾਂ ਰਿਐਲਿਟੀ ਦੇ ਵਿੱਚ, ਉਹ ਵੀ ਪਾਏ ਜਾਂਦੇ ਸੀਗੇ, ਜੋ ਕਿ ਕਹਿੰਦੇ ਅਸੀਂ ਆਪਣੇ ਬਜ਼ੁਰਗਾਂ ਦੇ ਕੋਲੋਂ ਸੁਣਦੇ ਆਏ ਹਾਂ। ਅਤੇ ਬਾਘ ਵੀ ਇਸ ਇਲਾਕੇ ਦੇ ਵਿੱਚ ਹੈਗੇ ਆ, ਜਿੱਦਾਂ ਕਿ ਇਹਨਾਂ ਬਜ਼ੁਰਗਾਂ ਨੇ, ਇਹਨਾਂ ਮਾਤਾ ਜੀ ਨੇ ਸਾਨੂੰ ਦੱਸਿਆ। ਸੋ ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਤੇਂਦੂਆ ਤਾਂ ਮੈਂ ਜ਼ਰੂਰ ਦੇਖਿਆ ਅਤੇ ਇਹਨਾਂ ਨੇ ਬਾਘ ਅਤੇ ਸ਼ੇਰ ਬਾਰੇ ਵੀ ਗੱਲ ਕੀਤੀ। ਸੋ ਜਿਸ ਇਹ ਇਲਾਕੇ ਦੇ ਵਿੱਚ, ਜਿਸ ਪਰਟੀਕੂਲਰ ਏਰੀਏ 'ਚ ਇਹਨਾਂ ਦਾ ਘਰ ਸੀਗਾ ਪਹਾੜੀ ਦੇ ਉੱਤੇ, ਸੋ ਇਹਨਾਂ ਨੇ ਦੱਸਿਆ ਵੀ ਇੱਕ ਵਾਰ ਮੈਂ ਸੁਣਿਆ ਤਾਂ ਕਹਿੰਦੇ ਵੀ ਪਹਿਲਾਂ ਵੀ ਸੀਗਾ ਵੀ ਹਾਂ ਇੱਥੇ ਸ਼ੇਰ ਤੇਂਦੂਏ ਹੈਗੇ ਆ, ਆਪਣੇ ਬਜ਼ੁਰਗਾਂ ਤੋਂ ਕਹਿੰਦੇ ਮੈਂ ਸੁਣਦੀ ਰਹੀ ਹਾਂ। ਪਰ ਮਾਤਾ ਜੀ ਕਹਿੰਦੇ ਵੀ ਤੇਂਦੂਏ ਦੇ ਨਾਲ ਜਿਹੜਾ ਮੇਰਾ ਆਹਮਣਾ ਸਾਹਮਣਾ ਹੋਇਆ, ਉਹ ਮੈਨੂੰ ਹੁਣ ਚੇਤਾ ਭੁੱਲ ਗਿਆ ਵੀ ਇਹਨਾਂ ਨੇ ਕਿਹੜੇ ਸੰਨ ਦੀ ਗੱਲ ਕੀਤੀ ਸੀਗੀ। ਇਹ ਕਹਿੰਦੇ ਵੀ ਇੱਕ ਵਾਰ ਮੈਂ ਸਵੇਰੇ ਸਵੇਰੇ ਆਪਣੇ ਪਸ਼ੂ ਜੋ ਆ ਉਹ ਚੋਣ ਵਾਸਤੇ, ਦੁੱਧ ਚੋਣ ਵਾਸਤੇ ਬਾਹਰ ਨਿਕਲੀ। ਮੈਨੂੰ ਕਹਿੰਦੇ ਜਾਨਵਰਾਂ ਦੀਆਂ ਆਵਾਜ਼ਾਂ ਆ ਰਹੀਆਂ ਸੀਗੀਆਂ। ਮੈਨੂੰ ਇੰਨਾ ਪਤਾ ਸੀ ਵੀ ਇੱਥੇ ਸਾਂਭਰ ਹਿਰਨ ਵਗੈਰਾ ਹੈਗੇ ਆ, ਸ਼ੇਰਾਂ ਦਾ ਵੀ ਮੈਂ ਸੁਣਿਆ ਸੀਗਾ, ਕਿਉਂਕਿ ਹਿਰਨ ਵਗੈਰਾ ਤਾਂ ਕਹਿੰਦੇ ਵੀ ਸਾਨੂੰ ਕੋਈ ਡਰ ਨਹੀਂ, ਵੀ ਉਹਨਾਂ ਦਾ ਸਾਨੂੰ ਕੋਈ ਇੰਨਾ ਖਤਰਾ ਨਹੀਂ। ਪਰ ਕਹਿੰਦੇ ਮੈਂ ਇਹ ਨਹੀਂ ਸੀ ਸੋਚਿਆ ਵੀ ਕਦੀ ਤੇਂਦੂਆ ਵੀ ਮੇਰੇ ਸਾਹਮਣੇ ਆ ਜਾਊਗਾ। ਸੋ ਮਾਤਾ ਜੀ ਨੇ ਗਾਈ ਚੋਣ ਵਾਸਤੇ ਬਾਹਰ ਕੱਢੀ। ਇਹਨਾਂ ਦੇ ਕੋਲ ਇੱਕ ਗਾਈ ਅਤੇ ਇੱਕ ਮੱਝ ਵੀ ਆ। ਗਾਈ ਦਾ ਇੱਕ ਬੱਚਾ ਵੀ ਸੀਗਾ, ਮੇਰੇ ਖਿਆਲ ਨਾਲ ਬਛੜਾ ਕਹਿ ਦਿੰਦੇ ਹਾਂ ਉਹਨੂੰ ਆਪਾਂ। ਉਹਨਾਂ ਨੇ ਉਹਨੂੰ ਬਾਹਰ ਕੱਢਿਆ, ਬਾਹਰ ਕੱਢ ਕੇ ਕੀਲੇ 'ਤੇ ਬੰਨ੍ਹ ਦਿੱਤਾ ਅਤੇ ਉਸ ਤੋਂ ਬਾਅਦ ਮਾਤਾ ਜੀ ਗਾਂ ਨੂੰ ਲੈਣ ਵਾਸਤੇ ਚਲੇ ਗਏ। ਉਹਨਾਂ ਨੇ ਗਾਂ ਨੂੰ ਵੀ ਜਿਹੜਾ ਆ ਖੋਲ੍ਹ ਕੇ ਅਤੇ ਬਾਹਰ ਬੰਨ੍ਹ ਦਿੱਤਾ ਚੋਣ ਵਾਸਤੇ।
ਸਰਦੀਆਂ ਦੇ ਦਿਨ ਸੀਗੇ, ਮਾਤਾ ਜੀ ਦੱਸ ਰਹੇ ਆ, ਸਵੇਰ ਸਵੇਰ ਦਾ ਵੇਲਾ ਸੀਗਾ ਅਤੇ ਮਾਤਾ ਜੀ ਅੰਦਰ ਬਰਤਨ ਵਗੈਰਾ ਲੈਣ ਲਈ ਚਲੇ ਗਏ, ਕੁਛ ਕਰਨ ਵਾਸਤੇ ਅੰਦਰ ਚਲੇ ਗਏ। ਅਤੇ ਜਦੋਂ ਉਹ ਬਾਹਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਜੋ ਉਹਨਾਂ ਦੇ ਘਰ ਦੇ ਬਾਹਰ ਦੀ ਬਾਊਂਡਰੀ ਆ, ਜਿੱਥੇ ਕਿ ਉਹਨਾਂ ਨੇ ਲੱਕੜਾਂ ਵਗੈਰਾ ਲਾਈਆਂ ਸੀਗੀਆਂ, ਉੱਥੇ ਇੱਕ ਉੱਚੀ ਜਿਹੀ ਪਹਾੜੀ ਆ, ਕਿਉਂਕਿ ਇਹਨਾਂ ਦਾ ਘਰ ਪਹਾੜੀ ਦੇ ਉੱਪਰ ਹੀ ਆ ਇੱਕ ਤਰ੍ਹਾਂ ਦੇ ਨਾਲ, ਅਤੇ ਇਹਨਾਂ ਨੇ ਆਪਣਾ ਜਿਹੜਾ ਵਿਹੜਾ ਆ ਉਹ ਪਹਾੜੀ ਨੂੰ ਹੀ ਕੱਟ ਕੇ ਬਣਾਇਆ ਹੋਇਆ ਸੀ। ਅਤੇ ਜਿੱਥੋਂ ਕਿ ਪਹਾੜੀ ਕੱਟੀ ਹੋਈ ਸੀ ਉਹਦੇ ਉੱਪਰ ਹੀ ਮਾਤਾ ਜੀ ਦਾ ਸਾਹਮਣਾ ਤੇਂਦੂਏ ਦੇ ਨਾਲ ਹੋਇਆ, ਇਹਨਾਂ ਦਾ ਆਹਮਣਾ ਸਾਹਮਣਾ ਹੋਇਆ ਉਸ ਤੇਂਦੂਏ ਦੇ ਨਾਲ, ਜਿਹੜਾ ਕਿ ਉਸ ਬਛੜੇ ਦਾ ਸ਼ਿਕਾਰ ਕਰਨ ਵਾਸਤੇ, ਕਿਉਂਕਿ ਬਛੜਾ ਰੌਲਾ ਪਾ ਰਿਹਾ ਸੀਗਾ, ਆਵਾਜ਼ਾਂ ਕਰ ਰਿਹਾ ਸੀਗਾ, ਅਤੇ ਉਹਨੂੰ ਉਹਦੀਆਂ ਆਵਾਜ਼ਾਂ ਸੁਣੀਆਂ ਅਤੇ ਉਹ ਉਹਦਾ ਸ਼ਿਕਾਰ ਕਰਨ ਵਾਸਤੇ, ਉਹਨੂੰ ਚੱਕਣ ਵਾਸਤੇ ਉੱਥੇ ਚੜ੍ਹ ਕੇ ਅਤੇ ਆ ਗਿਆ। ਮਾਤਾ ਜੀ ਕਹਿੰਦੇ ਮੈਨੂੰ ਕੁਛ ਸਮਝ ਨਹੀਂ ਲੱਗੀ ਵੀ ਮੈਂ ਕੀ ਕਰਾਂ। ਸੋ ਇਹਨਾਂ ਨੇ ਰੌਲਾ ਪਾਉਣਾ ਚਾਲੂ ਕਰ ਦਿੱਤਾ, ਸ਼ੇਰ ਆਇਆ, ਸ਼ੇਰ ਆਇਆ। ਸੋ ਇਹਨਾਂ ਦੇ ਹਸਬੈਂਡ ਨਿਕਲ ਕੇ ਬਾਹਰ ਆਏ, ਹੋਰ ਵੀ ਲੋਕ ਲਾਗੇ ਦੇ ਇਕੱਠੇ ਹੋ ਗਏ ਜੋ ਇਹਨਾਂ ਦੇ, ਕਿਉਂਕਿ ਦੂਰ ਦੂਰ ਆ ਥੋੜ੍ਹੇ ਘਰ, ਅਤੇ ਨੀਚੇ ਘਰ ਵਾਲੇ ਵੀ ਇਕੱਠੇ ਹੋ ਕੇ ਉੱਪਰ ਆ ਗਏ। ਤਾਂ ਇਹਨਾਂ ਨੇ ਰੌਲਾ ਰੂਲਾ ਪਾਇਆ ਅਤੇ ਉਹ ਜੋ ਜਾਨਵਰ ਆ ਪਹਿਲਾਂ ਹੀ ਭੱਜ ਚੁੱਕਾ ਸੀਗਾ, ਕਿਉਂਕਿ ਜਦੋਂ ਵੀ ਆਪਾਂ ਰੌਲਾ ਪਾਉਂਦੇ ਹਾਂ ਜਾਂ ਸ਼ੋਰ ਕਰਦੇ ਹਾਂ ਤਾਂ ਕਾਫੀ ਚਾਂਸ ਹੁੰਦਾ ਵੀ ਜਾਨਵਰ ਜਿਹੜੇ ਆ ਉਹ ਭੱਜ ਜਾਂਦੇ ਆ। ਫਿਰ ਮਾਤਾ ਜੀ ਕਹਿੰਦੇ ਵੀ ਮੈਨੂੰ ਯਕੀਨ ਹੋਇਆ ਵੀ ਵਾਕਈ ਜਿਹੜੀਆਂ ਗੱਲਾਂ ਸੁਣੀਆਂ ਆ ਉਹ ਸੱਚ ਆ, ਕਿਉਂਕਿ ਮੇਰਾ ਖੁਦ ਦਾ ਕਹਿੰਦੇ ਸਾਹਮਣਾ ਹੋਇਆ ਅਤੇ ਕਾਫੀ ਮੁਸ਼ਕਲ ਦੇ ਨਾਲ ਮੇਰੀ ਅਤੇ ਜਿਹੜੇ ਜਾਨਵਰ ਆ ਉਹਨਾਂ ਦੀ ਜਾਨ ਬਚੀ। ਸੋ ਉਸ ਤੋਂ ਬਾਅਦ ਉਹਨਾਂ ਨੇ, ਮਾਤਾ ਜੀ ਨੇ ਬਹੁਤ ਜ਼ਿਆਦਾ ਖਾਸ ਧਿਆਨ ਰੱਖਣਾ ਚਾਲੂ ਕਰ ਦਿੱਤਾ। ਸੋ ਚਲੋ ਜ਼ਿਆਦਾ ਗੱਲ ਨਹੀਂ ਆਪਾਂ ਕਰਦੇ, ਇੱਥੇ ਦੇ ਇਲਾਕੇ ਦੇ ਵਿੱਚ ਉਹ ਰਹਿੰਦੇ ਆ, ਉਹਨਾਂ ਨੂੰ ਪਤਾ ਜਾਨਵਰਾਂ ਦਾ ਆਉਣ ਦਾ ਸਮਾਂ ਕੀ ਆ ਅਤੇ ਜਾਣ ਦਾ ਕੀ ਆ। ਸੋ ਬਾਕੀ ਤੁਸੀਂ ਆ ਸਾਹਮਣੇ ਦੇਖ ਵੀ ਰਹੇ ਆ। ਇੱਕ ਸਟੋਰੀ ਆਪਾਂ ਹੋਰ ਤੁਹਾਨੂੰ ਸੁਣਾਉਂਦੇ ਹਾਂ। ਅਤੇ ਇਹ ਜੋ ਇਲਾਕਾ ਖਤਰਨਾਕ ਇਸ ਕਰਕੇ ਆ, ਤੁਸੀਂ ਦੇਖ ਲਓ ਕਿੱਦਾਂ ਮੇਰਾ ਮੋਟਰਸਾਈਕਲ ਵੀ ਡਿੱਗ ਗਿਆ ਸੀਗਾ ਅਤੇ ਬਹੁਤ ਰੇਤਾ ਡੂੰਘੀ ਹੁੰਦੀ ਆ, ਸੁੱਕਣ ਕਰਕੇ ਮੋਟਰਸਾਈਕਲ ਬਹੁਤ ਜ਼ਿਆਦਾ ਖੁੱਭਦੇ ਆ। ਬਾਕੀ ਦੇਖੋ ਕਿੰਨਾ ਪਥਰੀਲਾ ਇਲਾਕਾ ਆ। ਇਸ ਪਥਰੀਲੇ ਇਲਾਕੇ ਦੇ ਵਿੱਚੋਂ ਲੰਘ ਕੇ ਹੀ ਤੁਹਾਡੇ ਵਾਸਤੇ ਇੰਨੀ ਮਿਹਨਤ ਦੇ ਨਾਲ ਮੈਂ ਦੋਸਤੋ ਵੀਡੀਓ ਬਣਾਈਆਂ ਲੰਘ ਕੇ। ਸੋ ਤੁਸੀਂ ਜ਼ਰੂਰ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਪਿਆਰਾ ਜਿਹਾ ਕਮੈਂਟ ਇੱਕ ਜ਼ਰੂਰ ਕਰਿਓ, ਮੇਰੀ ਤੁਹਾਨੂੰ ਰਿਕੁਐਸਟ ਆ।
ਮੋਟਰਸਾਈਕਲ ਫਸ ਗਿਆ।
ਬਾਕੀ ਦੇਖ ਲਓ ਭਾਜੀ ਹੁਣਾਂ ਦਾ ਮੋਟਰਸਾਈਕਲ ਵੀ ਫਸ ਗਿਆ, ਜਿਹੜੇ ਸਾਡੇ ਨਾਲ ਗਏ ਸੀ ਸ਼ੂਟ ਕਰਨ ਵਾਸਤੇ, ਅਤੇ ਉਹਨਾਂ ਦਾ ਵੀ ਮੋਟਰਸਾਈਕਲ ਫਸ ਗਿਆ ਇੱਥੇ,
ਮੈਂ ਕਿਹਾ ਫਸੇ ਰਹੋ, ਫਸੇ ਰਹੋ, ਕੋਈ ਗੱਲ ਨਹੀਂ, ਕੱਢਦੇ ਆ। ਇੱਕ ਮਿੰਟ,
ਦੇਖ ਹੀ ਰਹੇ ਆ ਤੁਸੀਂ। ਸੋ ਇਹਨਾਂ ਦਾ ਮੋਟਰਸਾਈਕਲ ਵੀ ਕੱਢਿਆ।
ਮੋਟਰਸਾਈਕਲ ਫਸ ਜਾਂਦਾ ਵੀ, ਧਿਆਨ ਨਾਲ ਆਇਆ ਕਰੋ। ਇੱਕ ਮਿੰਟ, ਇੱਕ ਮਿੰਟ।
ਇੱਕ ਸਟੋਰੀ ਹੈ ਜੀ ਪਿੰਡ ਤੱਖਣੀ ਦੀ। ਬਾਕੀ ਆਪਾਂ ਜਿੱਥੇ ਪਹੁੰਚਣਾ ਸੀ ਉਸ ਲੋਕੇਸ਼ਨ 'ਤੇ ਪਹੁੰਚ ਚੁੱਕੇ ਹਾਂ।
ਤੱਕਣੀ ਪਿੰਡ ਦੀ ਵੀ ਵੀਡੀਓ ਬਣਾ ਚੁੱਕਾ ਜਿਹੜੀ ਕਿ ਵਾਈਲਡ ਲਾਈਫ ਸੈਂਚਰੀ ਦੇ ਅੰਡਰ ਆਉਂਦੀ ਆ। ਉੱਥੇ ਵੀ ਇੱਕ ਮਜ਼ਦੂਰ, ਇੱਕ ਕਿਸਾਨ ਜਿਨ੍ਹਾਂ ਦੇ ਉੱਤੇ ਕਿ ਲੈਪੜ ਨੇ ਹਮਲਾ ਕੀਤਾ ਸੀਗਾ, ਉਹਨਾਂ ਦੀ ਵੀਡੀਓ ਵੀ ਮੈਂ ਨੀਚੇ ਦੇ ਦੂੰਗਾ, ਤੁਸੀਂ ਜਾ ਕੇ ਦੇਖ ਸਕਦੇ ਆ। ਬਾਕੀ ਆਪਾਂ ਇਸ ਇਲਾਕੇ 'ਚ ਪਹੁੰਚ ਚੁੱਕੇ ਹਾਂ। ਉਹਨਾਂ 'ਤੇ ਵੀ ਹਮਲਾ ਕੀਤਾ ਅਤੇ ਉਹਨਾਂ ਦੀ ਇੱਕ ਦੀ ਬਾਂਹ ਫੱਟੜ ਹੋ ਗਈ ਸੀ ਅਤੇ ਇੱਕ 'ਤੇ ਹਮਲਾ ਕੀਤਾ ਸੀ ਜਦੋਂ ਉਹ ਆਪਣੇ ਖੇਤ ਦੇ ਵਿੱਚ ਰਾਤ ਸੁੱਤੇ ਹੋਏ ਸੀ ਅਤੇ ਉਹ ਵੀ ਬੜੀ ਮੁਸ਼ਕਲ ਦੇ ਨਾਲ ਬਚੇ। ਉਹਨਾਂ ਦੀ ਸਟੋਰੀ ਵੀ ਤੁਹਾਨੂੰ ਮੈਂ ਆਪਣੇ ਮੂੰਹੋਂ ਨਹੀਂ ਦੱਸੂਗਾ, ਉਹ ਆਪ ਦੱਸਣਗੇ। ਤੁਸੀਂ ਨੀਚੇ ਮੈਂ ਉਹਨਾਂ ਸਾਰੀਆਂ ਵੀਡੀਓ ਦਾ ਲਿੰਕ ਦਊਂਗਾ, ਤੁਸੀਂ ਜਾ ਕੇ ਜ਼ਰੂਰ ਦੇਖਿਓ। ਬਾਕੀ ਆਪਾਂ ਬਜ਼ੁਰਗਾਂ ਕੋਲ ਪਹੁੰਚ ਗਏ ਹਾਂ ਜਿੱਥੇ ਤੱਕ ਆਪਾਂ ਪਹੁੰਚਣਾ ਸੀ। ਤੁਸੀਂ ਦੇਖਿਆ ਕਿੰਨਾ ਖਤਰਨਾਕ ਇਲਾਕਾ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਬਜ਼ੁਰਗਾਂ ਦੇ ਚਾਰ ਪਾਰਟ ਬਣਾਏ ਆ, ਉਹਨਾਂ ਚਾਰਾਂ ਪਾਰਟਸ ਨੂੰ ਜ਼ਰੂਰ ਦੇਖਿਓ। ਲਾਸਟ ਪਾਰਟ ਜਿਹੜਾ ਚੌਥਾ ਬਣਾਇਆ, ਉਹਦੇ ਵਿੱਚ ਆਪਾਂ ਕੈਂਪਿੰਗ ਕੀਤੀ ਆ। ਹੁਣ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਪੋਰਟ ਕਰਦੇ ਰਹੋ, ਸ਼ੇਅਰ ਕਰਦੇ ਰਹੋ।